ਕਿ ਜੇ ਤੁਸੀਂ ਰੱਬ ਦੇ ਰਾਹ ਤੇ ਤੁਰਨਾ ਹੈ, ਜੇ ਤੁਸੀਂ ਸੁਰਤ ਦਾ ਗਿਆਨ ਹਾਸਲ ਕਰਨਾ ਹੈ, ਜੇ ਤੁਸੀਂ ਦਸਮ ਦਵਾਰ ਨੂੰ ਖੋਲ੍ਹਣਾ ਹੈ, ਜੇ ਤੁਸੀਂ ਰੱਬ ਰੱਬ ਦਾ ਦੀਦਾਰ ਕਰਨਾ, ਤਾਂ ਤਿੰਨ ਚੀਜ਼ਾਂ ਤੁਹਾਡੇ ਅੰਦਰ ਹੋਣੀਆਂ ਬਹੁਤ ਜ਼ਰੂਰੀ ਹੈ: ਦੇਸ਼, ਕਾਲ ਤੇ ਵਸਤੂ। ਦੇਸ਼ ਨਾਮ ਹੈ, ਆਪਾਂ ਜਿਵੇਂ ਕਿਸੇ ਨੂੰ ਦੇਸ਼ ਨੂੰ ਕਹਿੰਦੇ, ਦੇਸ਼ ਦਾ ਨਾਂ ਹੈ, ਸ਼ਹਿਰ ਦਾ ਨਾਂ ਹੈ, ਪਿੰਡ ਦਾ ਨਾਂ ਹੈ। ਕਹਿੰਦੇ ਜਦੋਂ ਤੁਸੀਂ ਸਤ ਸੰਗਤ ਵਿੱਚ ਬੈਠੋ, ਨਾਮ ਦੇ ਅਭਿਆਸ ਕਰੋ, ਬੰਦਗੀ ਕਰੋ, ਬਾਣੀ ਪੜ੍ਹੋ, ਤੇ ਤੁਹਾਨੂੰ ਇਹ ਭੁੱਲ ਜਾਵੇ ਜਿਹੜੀ ਜਗ੍ਹਾ ਤੇ ਤੁਸੀਂ ਬੈਠੇ ਹੋ ਕਿਹੜੇ ਦੇਸ਼ ਦੀ ਹੈ। ਤੁਹਾਡੀ ਸੁਰਤ ਵਿੱਚ, ਚਿੱਤ ਵਿੱਚ ਉਹ ਦੇਸ਼ ਦੀ ਨੌਲੇਜ ਖਤਮ ਹੋ ਜਾਣੀ ਚਾਹੀਦੀ, ਉਹਦੀ ਯਾਦ ਵਿਸਰ ਜਾਣੀ ਚਾਹੀਦੀ, ਭੁੱਲ ਜਾਣੀ ਚਾਹੀਦੀ ਹੈ। ਤੁਹਾਡੀ ਯਾਦ ਵਿੱਚ ਸਿਰਫ ਇੱਕ ਪਰਮਾਤਮਾ ਹੋਣਾ ਚਾਹੀਦਾ ਉਸ ਵੇਲੇ। ਇਹ ਪਹਿਲਾ ਨੰਬਰ ਹੈ ਦੇਸ਼ ਦਾ, ਕਿ ਉਹ ਜਗ੍ਹਾ, ਉਹ ਥਾਂ ਭੁੱਲ ਜਾਣਾ ਚਾਹੀਦਾ ਸਾਨੂੰ। ਤੇ ਜੇ ਨਹੀਂ ਭੁੱਲਿਆ ਤਾਂ ਸਮਝ ਲਓ ਸਾਡੀ ਸੁਰਤ ਡਗਮਗਾਉਂਦੀ ਫਿਰਦੀ ਹੈ ਜੀ, ਕਿਉਂਕਿ ਜਾਣਕਾਰੀ ਹੈ ਸਾਨੂੰ ਆਪਣੇ ਦੇਸ਼ ਦੀ, ਥਾਂ ਦੀ, ਜਗ੍ਹਾ ਦੀ ਜਾਣਕਾਰੀ ਹੈ, ਆਪਣੇ ਉਸ ਪਰਮੇਸ਼ਰ ਦੀ ਜਾਣਕਾਰੀ ਨਹੀਂ, ਉਹਦੇ ਨਾਲ ਸੁਰਤ ਨਹੀਂ ਜੁੜੀ। ਦੂਜੇ ਨੰਬਰ ਤੇ ਆਉਂਦਾ ਜੀ ਕਾਲ। ਕਾਲ ਕਹਿੰਦੇ ਨੇ ਸਮੇਂ ਨੂੰ। ਤੇ ਜੇ ਸਮਾਂ ਵੇਖੀ ਜਾਂਦੇ ਆ, ਬਾਰ-ਬਾਰ ਘੜੀ ਦੇ ਉੱਤੇ ਧਿਆਨ ਜਾਂਦਾ, ਬਾਰ-ਬਾਰ ਸਾਡਾ ਟਾਈਮ ਵੱਲ ਖਿਆਲ ਜਾਂਦਾ ਹੈ, ਤਾਂ ਪਾਤਸ਼ਾਹ ਕਹਿੰਦੇ ਤੇਰੀ ਸੁਰਤੀ ਟਾਈਮ ਦੇ ਵਿੱਚ ਹੈ, ਤੇਰੀ ਸੁਰਤੀ ਪਰਮਾਤਮਾ ਦੇ ਨਾਲ ਨਹੀਂ ਜੁੜੀ। ਇਸ ਕਰਕੇ ਦੂਜਾ ਨੰਬਰ ਹੈ ਜੀ ਸਮਾਂ। ਸਮਾਂ ਭੁੱਲ ਜਾਵੇ, ਜਿਵੇਂ ਹੁਣ ਸੁੱਖ ਦੇ ਵਿੱਚ ਆਪਾਂ ਰਹਿੰਦੇ ਤੇ ਆਪਾਂ ਨੂੰ ਟਾਈਮ ਭੁੱਲ ਜਾਂਦਾ ਨਾ, ਸੁੱਖ ਦੇ ਵਿੱਚ ਕੁਝ ਵੀ ਚੇਤੇ ਨਹੀਂ ਰਹਿੰਦਾ, ਤੇ ਸੁੱਖ ਦਾ ਸਮਾਂ ਇਹ ਲੱਗਦਾ ਹੁੰਦਾ ਵੀ ਬੜੀ ਛੇਤੀ ਬਤੀਤ ਹੋ ਗਿਆ। ਬਤੀਤ ਤਾਂ ਓਨੇ ਟਾਈਮ 'ਚ ਹੀ ਹੁੰਦਾ, ਪਰ ਆਪਾਂ ਨੂੰ ਆਨੰਦ ਹੁੰਦਾ ਉਹਦੇ ਵਿੱਚ, ਆਪਾਂ ਨੂੰ ਖੁਸ਼ੀ ਹੁੰਦੀ ਹੈ, ਤੇ ਆਪਾਂ ਕਹਿੰਦੇ ਵੀ ਇਹ ਖੁਸ਼ੀ ਦਾ ਟਾਈਮ ਬੜੀ ਛੇਤੀ ਖਤਮ ਹੋ ਗਿਆ। ਤੇ ਜਦੋਂ ਦੁੱਖ ਆਉਂਦਾ, ਆਪਾਂ ਨੂੰ ਤਕਲੀਫ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਆਪਾਂ ਸਵੀਕਾਰ ਨਹੀਂ ਕਰਦੇਗੇ, ਉਹਨੂੰ ਆਪਾਂ ਚੰਗਾ ਨਹੀਂ ਸਮਝਦੇਗੇ। ਇਸ ਕਰਕੇ ਸਾਨੂੰ ਉਹਦੇ ਵਿੱਚ ਟਾਈਮ ਕੱਢਣਾ ਬੜਾ ਔਖਾ ਲੱਗਦਾ, ਕਿਉਂਕਿ ਸਾਨੂੰ ਚੀਜ਼ ਪਸੰਦ ਨਹੀਂ ਹੈਗੀ, ਸਾਡੇ ਮਨ ਨੂੰ ਨਹੀਂ ਉਹ ਚੰਗੀ ਲੱਗਦੀ। ਤੀਜੇ ਨੰਬਰ ਤੇ ਆਉਂਦਾ ਜੀ ਵਸਤੂ। ਵਸਤੂ ਦਾ ਮਤਲਬ ਹੁੰਦਾ ਪਦਾਰਥ, ਆਪਾਂ ਸਮਝਦੇ। ਜੇ ਆਪਾਂ ਦੀਵਾਨ ਦੇ ਵਿੱਚ ਬੈਠੇ, ਜੇ ਆਪਾਂ ਸੰਗਤ ਵਿੱਚ ਬੈਠੇ, ਤੇ ਸਾਨੂੰ ਇਹ ਪਤਾ ਵੀ ਆਹ ਪੱਖਾ ਜਿਹੜਾ ਕਿਉਂ ਖੜਾ, ਪੱਖਾ ਕਿਉਂ ਚੱਲਦਾ, ਲਾਈਟ ਕਿਉਂ ਬੰਦ ਹੈ, ਲਾਈਟ ਕਿਉਂ ਜਗਦੀ ਹੈ, ਫਲਾਨੇ ਨੇ ਕਿਹੋ ਜਿਹਾ ਲਿਬਾਸ ਪਾਇਆ ਹੋਇਆ, ਫਲਾਨੇ ਨੇ ਕਿੱਦਾਂ ਮੱਥਾ ਟੇਕ, ਫਲਾਨਾ ਕਿੱਦਾਂ ਬੈਠਾ ਹੈ। ਮਤਲਬ ਕਿ ਉਹਨੂੰ ਵਸਤੂਆਂ ਦਾ ਨੌਲੇਜ ਹੈਗੀ ਹੈ, ਕੰਧਾਂ ਦੀ ਨੌਲੇਜ ਹੈਗੀ ਹੈ, ਉਹਨੂੰ ਹਰ ਇੱਕ ਚੀਜ਼ ਦੀ ਨੌਲੇਜ ਹੈਗੀ ਹੈ। ਉਹਨੂੰ ਕੋਈ ਇੱਦਾਂ ਦੀਆਂ ਚੀਜ਼ਾਂ ਲੱਭ ਰਹੀਆਂ ਨੇ ਜਿਹਦੇ ਨਾਲ ਉਹ ਟੀਕਾ ਟਿੱਪਣੀ ਕਰ ਸਕੇ, ਕੋਈ ਬਹਿਸ ਕਰ ਸਕੇ, ਕੋਈ ਵਿਵਾਦ ਉਹ ਸਿੱਧ ਕਰ ਸਕੇ ਕਿ ਮੈਂ ਬਹੁਤ ਵੱਡਾ ਧਰਮੀ ਹਾਂ। ਕਹਿੰਦੇ ਜੇ ਉਹਦਾ ਇਹਨਾਂ ਚੀਜ਼ਾਂ 'ਚ ਧਿਆਨ ਹੈਗਾ ਤਾਂ ਉਹਦਾ ਵਸਤੂ ਦੇ ਵਿੱਚ ਧਿਆਨ ਹੈ, ਪਰਮੇਸ਼ਰ ਦੇ ਵਿੱਚ ਧਿਆਨ ਨਹੀਂ ਹੈਗਾ। ਤਾਂ ਦੇਸ਼, ਕਾਲ ਤੇ ਵਸਤੂ ਤਿੰਨ ਚੀਜ਼ਾਂ ਇਹੋ ਜਿਹੀਆਂ ਨੇ, ਜਿੰਨਾ ਚਿਰ ਇਹ ਸਾਡੀ ਸੁਰਤ ਵਿੱਚ ਬੈਠੀਆਂ ਹੈ ਤਾਂ ਸਮਝ ਲਓ ਸਾਨੂੰ ਰੱਬ ਦੇ ਨਾਮ ਦਾ ਰਸ ਨਹੀਂ ਆਉਣਾ, ਆਨੰਦ ਨਹੀਂ ਆਉਣਾ। ਇਹ ਚੀਜ਼ਾਂ ਆਪਣੇ ਆਪ ਆਪਾਂ ਧੱਕੇ ਨਾਲ ਨਹੀਂ ਇਹਨਾਂ ਨੂੰ ਦੂਰ ਕਰ ਸਕਦੇ, ਜ਼ੋਰ ਨਾਲ ਨਹੀਂ ਕਰ ਸਕਦੇ। ਆਪਾਂ ਪੜ੍ਹਿਆ ਨਾ, ਜ਼ੋਰ ਨਾਲ ਸੁਰਤੀ ਗਿਆਨ ਵਿਚਾਰ। ਜ਼ੋਰ ਨਾਲ ਨਹੀਂ ਸੁਰਤ ਜਿਹੜੀ ਗਿਆਨ ਨੂੰ ਵਿਚਾਰਦੀ, ਨਾ ਹੀ ਜ਼ੋਰ ਦੇ ਨਾਲ ਕੋਈ ਜੁਗਤੀ ਆਪਾਂ ਵਰਤ ਸਕਦੇ ਹਾਂ।